ਅੱਜ ਅਸੀਂ 13 ਸਾਲਾਂ ਬਾਅਦ ਸਰਕਾਰ ਨੂੰ, 13 ਸਾਲਾਂ ਤੋਂ ਨਹੀਂ, ਇਹ ਤੇ 4 ਸਾਲ ਤੋਂ ਹੀ ਲੱਗੇ ਆ ਵੀ ਹੁਣ ਵੀ ਮਜ਼ਦੂਰੀ ਉਸੇ ਰੇਂਜ 'ਚ ਸਾਡੀ ਫੇਰ ਘਟ ਗਈ ਹੈ ਤੇ ਸਾਨੂੰ 25% ਦਾ ਵਾਧਾ ਦਿੱਤਾ ਜਾਵੇ। ਨਾਲ ਸਾਡੀ ਦੂਸਰੀ ਮੰਗ ਇਹ ਸੀ ਕਿ ਹਰਿਆਣੇ ਦੀ ਤਰਜ਼ ਦੇ ਉੱਤੇ, ਜਿਵੇਂ ਹਰਿਆਣਾ ਮੰਡੀਆਂ ਦੇ ਵਿੱਚ ਸੇਮ ਫੰਕਸ਼ਨ ਜੋ ਉੱਥੋਂ ਦੀ ਲੇਬਰ ਕੰਮ ਕਰਦੀ, ਸਾਡੇ ਹੀ ਭਰਾ ਨੇ ਉਹ, ਸੋ ਹੀ ਅਸੀਂ ਪੰਜਾਬ 'ਚ ਕੰਮ ਕਰਨ ਵਾਲੇ ਬੰਦੇ ਆ, ਜਿਹੜੀ ਲੇਬਰ ਉੱਥੇ ਦਿੱਤੀ ਜਾ ਰਹੀ ਹੈ ਉਹ ਸੇਮ ਸਾਨੂੰ ਮੰਡੀਆਂ 'ਚ ਦਿੱਤੀ ਜਾਵੇ। ਤੀਸਰੀ ਸਾਡੀ ਮੰਗ ਸੀ ਜਿਹੜੀ ਲੋਡਿੰਗ ਹੈ ਉਹ ਘੱਟੋ ਘੱਟ 5 ਰੁਪਏ ਤੋੜਾ ਕੀਤਾ ਜਾਵੇ, ਕਿਉਂਕਿ 1 ਰੁਪਇਆ 80 ਪੈਸੇ ਬੋਰੀ ਕਣਕ ਦੀ ਲੋਡਿੰਗ ਹੈ 50 ਕਿਲੋ ਦੀ ਤੇ 1 ਰੁਪਇਆ 94 ਪੈਸੇ 37.5 ਕਿਲੋ ਦੇ ਹੀ ਜਿਹੜੇ ਹੁਣ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਨੇ 40 ਪੈਸੇ ਤੋੜਾ ਸਰਕਾਰ ਨੇ ਲੋਡਿੰਗ ਦੇ ਵਧਾਏ, ਉਹ 2 ਰੁਪਏ 34 ਪੈਸੇ ਕੀਤੇ ਹੈ। ਉਸੋ ਹੀ 40 ਪੈਸੇ ਲੋਡਿੰਗ 37.5 ਕਿਲੋ ਨੂੰ ਘੁਮਾ ਕੇ ਵੇਖਦੇ ਆ ਤੇ ਰੁਪਈਆ ਕੁਇੰਟਲ ਬਣਦੀ ਹੈ, ਜਿਹੜੀ ਸਾਡੇ ਸੀਐਮ ਸਾਹਿਬ ਨੇ ਐਲਾਨ ਕੀਤਾ ਵੀ 1 ਰੁਪਈਆ ਕੁਇੰਟਲ ਮਜ਼ਦੂਰੀ ਵਧਾਤੀ ਗਈ ਹੈ। ਜਦ ਕਿ ਜਿਹੜੀ 2 ਰੁਪਏ 34 ਪੈਸੇ ਕੀਤੀ ਗਈ ਉਹ ਵੀ ਮਜ਼ਦੂਰੀ ਹਰਿਆਣੇ ਦੇ ਅੰਦਰ 37.5 ਕਿਲੋ ਦੀ ਅੱਜ ਦੀ ਤਰੀਕ 'ਚ ਵੀ 2 ਰੁਪਏ 72 ਪੈਸੇ ਹੈ। ਪਹਿਲਾਂ ਤਾਂ ਉਹ ਹੀ ਨਹੀਂ ਬਰਾਬਰ ਕੀਤੀ ਜਾ ਰਹੀ। ਜਿਹੜੀ ਉਹਦੇ 'ਚ ਭਰਾਈ ਚੜਾਈ ਦਾ ਫਰਕ ਹੈ ਉਹਦਾ ਵੀ ਸਾਡਾ ਕਰੀਬ ਕਰੀਬ 1 ਰੁਪਇਆ 30 ਪੈਸੇ ਬੋਰੀ ਦਾ ਝੋਨੇ ਦਾ ਫਰਕ ਹੈ ਤੇ 2 ਰੁਪਈਏ 70 ਪੈਸੇ ਕਣਕ ਦਾ ਫਰਕ ਹੈ। ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ ਕਿ ਸਾਡੀ ਮਜ਼ਦੂਰੀ ਘੱਟੋ ਘੱਟ, ਜੇ ਹਰਿਆਣਾ ਔਰ ਪੰਜਾਬ ਖਰੀਦਣ ਵਾਲੀ ਐਫਸੀ ਏਜੰਸੀ ਉੱਥੇ ਹੈ, ਖਰੀਦਣ ਵਾਲੀ ਐਫਸੀ ਏਜੰਸੀ ਇੱਥੇ ਹੈ, ਤੇ ਸੇਮ ਏਜੰਸੀ ਖਰੀਦਣ ਵਾਲੀ ਗੌਰਮੈਂਟ ਦੀ ਹੈ ਤੇ ਸੈਂਟਰ ਦੀ ਹੈ, ਤੇ ਉੱਥੇ ਮਜ਼ਦੂਰੀ ਇੰਨੀ ਦਿੱਤੀ ਜਾ ਰਹੀ ਤੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ? ਇੱਥੇ ਸੇਮ ਕੀਤੀ ਜਾਵੇ। ਇਹ ਜਿਹੜਾ ਰੁਪਈਆ ਵਧਾਉਣ ਦੀ ਸੀਐਮ ਮਾਨ ਸਾਹਿਬ ਨੇ ਗੱਲ ਕੀਤੀ ਹੈ ਤੇ ਕੱਲ ਜਿਹੜਾ ਅਸੀਂ ਉੱਥੇ ਗਏ ਆ ਤੇ ਸਾਨੂੰ ਆਪ ਅੰਦਰ ਹੁੰਦਿਆਂ ਨਹੀਂ ਮਿਲੇ, ਤੇ ਮੈਂ ਸਮਝਦਾ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਤੇ ਆਮ ਆਦਮੀ ਗਰੀਬ ਆਦਮੀ ਨੂੰ ਜੇ ਮਿਲ ਹੀ ਨਹੀਂ ਸਕਦੇ, ਬੁਲਾ ਕੇ ਨਹੀਂ ਮਿਲੇ। ਮੇਰੇ ਨਾਲ ਪ੍ਰਧਾਨ ਜੀ ਵਿਜੇ ਕਾਲੜਾ ਜੀ, ਸਾਰੀ ਟੀਮ ਇਹਨਾਂ ਦੀ ਨਾਲ ਸੀ, ਮੇਰੇ ਨਾਲ ਮੇਰੇ ਲੇਬਰ ਦੇ ਸਾਥੀ ਸੀ, ਉਹ ਮਿਲੇ ਨਹੀਂ। ਸਿਰਫ ਗੱਲਾਂ ਦੇ ਨਾਲ ਮਸਲਾ ਨਾ ਤਾਂ ਰੋਟੀ ਢਿੱਡ ਭਰਦਾ ਤੇ ਨਾ ਕੰਮ ਹੋ ਸਕਦਾ। ਜੇ ਪ੍ਰੈਕਟੀਕਲੀ ਕੰਮ ਹੋਏਗਾ ਤੇ ਫੇਰ ਹੀ ਅਸੀਂ ਕੋਈ ਕੰਮ ਕਰਾਂਗੇ, ਵਰਨਾ ਅੱਜ ਮਜਬੂਰ ਹੋ ਗਏ ਹਾਂ। ਪਿਛਲੇ 2 ਸਾਲਾਂ ਤੋਂ ਅਸੀਂ ਵੀ ਲੜਾਈਆਂ ਲੜ ਰਹੇ ਹਾਂ, ਹਰ ਮੰਤਰੀ ਸਾਹਿਬ ਨੂੰ ਮਿਲੇ ਹਾਂ, ਹਰ ਅਫਸਰਾਂ ਨੂੰ ਮਿਲੇ ਹਾਂ, ਇੱਥੋਂ ਦਾ ਗੁਰਮੀਤ ਖੁੱਡੀਆਂ ਜੀ ਹੋਏ, ਸ੍ਰੀ ਲਾਲ ਚੰਦ ਕਟਾਰੂਚੱਕ ਜੀ ਹੋਏ, ਇਹਨਾਂ ਸੁਣਵਾਈ ਹੋਣ ਕਰਕੇ ਅੱਜ ਸਿਰੋਂ ਪਾਣੀ ਲੰਘਣ ਕਰਕੇ ਅੱਜ ਅਸੀਂ ਫੈਸਲਾ ਲਿਆ ਜਿਹੜਾ ਕਿ ਪਹਿਲੀ ਤਰੀਕ ਤੋਂ ਹੀ ਪੰਜਾਬ ਦੀਆਂ ਸਾਂਝੇ ਤੌਰ ਤੇ ਆੜ੍ਹਤੀ ਐਸੋਸੀਏਸ਼ਨ ਤੇ ਲੇਬਰ ਐਸੋਸੀਏਸ਼ਨ ਵੱਲੋਂ ਸਾਂਝੇ ਤੌਰ ਤੇ ਮੰਡੀਆਂ ਬੰਦ, ਔਰ ਉਹਨਾਂ ਤੱਕ ਨਹੀਂ ਖੁੱਲਣਗੀਆਂ ਜਿੰਨਾ ਤੱਕ ਆੜ੍ਹਤੀਆਂ ਦੀ ਜਿਹੜੀ ਆੜ੍ਹਤ ਦੀ ਡਿਮਾਂਡ ਹੈ ਔਰ ਜਿਹੜੀ ਉਹਨਾਂ ਦੀਆਂ ਮੰਗਾਂ ਜਾਂ ਲੇਬਰ ਦੀਆਂ ਸਾਡੀਆਂ ਮਜ਼ਦੂਰੀਆਂ ਪੂਰੀਆਂ ਨਹੀਂ ਕਰਦੀ। ਅਸੀਂ ਸਾਂਝੇ ਤੌਰ ਤੇ ਮੰਡੀਆਂ ਬੰਦ ਕੀਤੀਆਂ ਤੇ ਉਹ ਬੰਦ ਰਹਿਣਗੀਆਂ।
ਪੰਜਾਬ 'ਚ ਕਿੰਨੀ ਤੁਹਾਡੀ ਲੇਬਰ ਹੈ ਲਗਭਗ ਜਿਹੜੀ?
ਮੇਰੀ ਪੰਜਾਬ ਦੇ ਅੰਦਰ ਕਰੀਬ 9 ਤੋਂ 9.5 ਤੋਂ 10 ਲੱਖ ਬੰਦਾ ਮੰਡੀਆਂ 'ਚ ਕੰਮ ਕਰਦਾ ਹੈ। ਜਦੋਂ 154 ਏ ਕਲਾਸ ਮੰਡੀਆਂ ਨੇ ਪੰਜਾਬ 'ਚ, ਜਦੋਂ ਸੀਜ਼ਨ ਸ਼ੁਰੂ ਹੁੰਦਾ ਉਹ 1856 ਮੰਡੀਆਂ ਹੋ ਜਾਂਦੀਆਂ। 1856 ਮੰਡੀਆਂ ਦੇ ਵਿੱਚ ਲੇਬਰ ਕੰਮ ਕਰਦੀ ਔਰ 10 ਲੱਖ ਬੰਦਾ ਕੰਮ ਕਰਦਾ।
ਅੱਜ ਦੀ ਤਰੀਕ 'ਚ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ, ਉਹ ਮੰਡੀਆਂ 'ਚ 24 ਘੰਟੇ, 24 ਘੰਟੇ ਅਸੀਂ ਕੰਮ ਕਰਦੇ ਹਾਂ। ਕੋਈ ਇਹ ਨਹੀਂ ਕਿ ਵੀ ਅਸੀਂ ਸਵੇਰੇ 9 ਆਉਂਦੇ ਤੇ 5 ਵਜੇ ਛੁੱਟੀ ਕਰ ਲੈਂਦੇ, 24 ਘੰਟੇ ਕੰਮ ਕਰਦੇ ਹਾਂ। 24 ਘੰਟੇ ਕੰਮ ਕਰਨਾ ਸਾਡੀ ਮਜਬੂਰੀ ਹੈ, ਗਰੀਬ ਆ ਵੀ ਚਲੋ ਕੋਈ ਨਾ ਕੋਈ ਕੰਮ ਵੱਧ ਕਰਾਂਗੇ, ਪੈਸੇ ਵੱਧ ਬਣਨਗੇ। ਉਹਦੇ ਬਾਵਜੂਦ ਵੀ ਸਾਡੀ ਜਿਹੜੀ ਐਵਰੇਜ ਹੈ 9-10 ਹਜ਼ਾਰ ਰੁਪਏ ਮਹੀਨੇ ਤੋਂ ਵੱਧ ਨਹੀਂ ਆ ਰਹੀ ਤੇ 9-10 ਹਜ਼ਾਰ ਮਹੀਨੇ ਦੇ ਵਿੱਚ ਤੁਸੀਂ ਦੇਖ ਲਓ ਵੀ ਘਰਾਂ ਦੇ ਗੁਜ਼ਾਰੇ, ਆਪਣੀ ਰੋਟੀ ਪਾਣੀ, ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਹੋ ਸਕਦਾ। ਅਸੀਂ ਬਹੁਤ ਤੰਗ ਆ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਮਜ਼ਦੂਰੀਆਂ 'ਚ ਵਾਧਾ ਕੀਤਾ ਜਾਵੇ, ਚਾਹੇ 25% ਜਿਹੜਾ ਸਾਡਾ ਵਧਾਉਣ ਦੀ ਗੱਲ 2011 'ਚ ਹੋਈ, ਉਸੇ ਤਰੀਕ ਨੂੰ ਵਧਾਇਆ ਜਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਆੜ੍ਹਤੀ ਵੀਰਾਂ ਨੂੰ, ਆਪਣੇ ਮਜ਼ਦੂਰ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਅਸੀਂ ਜਿਹੜਾ ਮੁੱਦਾ ਚੁੱਕਿਆ, ਸਾਰੇ ਆਪਾਂ ਰਲ ਕੇ ਇਸ ਮੁੱਦੇ ਤੇ ਕਾਇਮ ਰਹੀਏ। ਪੈਸੇ ਤੇ ਲੋਕਾਂ ਕੋਲੋਂ ਆਉਂਦੇ ਜਾਂਦੇ ਰਹਿਣੇ ਆ ਤੇ ਗਰੀਬ ਆਦਮੀ ਜਿਹੜਾ ਉਹ ਵੀ ਤੁਹਾਡੇ ਨਾਲ ਅੱਜ ਲੱਗਾ। ਪੰਜਾਬ ਦੀ ਕੋਨੇ ਦੀ ਕੱਲੀ ਕੱਲੀ ਮੰਡੀ ਬੰਦ ਹੈ ਤੇ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹ ਬੰਦ ਰੱਖੀਆਂ ਜਾਣ। ਸਰਕਾਰ ਆਪੇ ਹੀ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਕਰੇਗੀ ਤੇ ਆਪਾਂ ਮੰਡੀਆਂ ਖੋਲਾਂਗੇ, ਨਹੀਂ ਤੇ ਡਟ ਕੇ ਮੰਡੀਆਂ ਬੰਦ ਰਹਿਣਗੀਆਂ।
ਬੰਦਿਆਂ ਨੂੰ ਬੇਨਤੀ ਕੀਤੀ ਹੈ, ਫਿਰ ਕਰਦੇ ਹਾਂ ਕਿ ਜਲਦਬਾਜ਼ੀ ਨਾ ਕਰੋ। ਅਸੀਂ ਹਮੇਸ਼ਾ ਸਾਥ ਦਿੱਤਾ। 2020 ਜਦੋਂ ਅੰਦੋਲਨ ਚੱਲਿਆ, ਸਾਡੇ ਆੜ੍ਹਤੀਆਂ ਦੇ ਪੰਜਾਂ ਦੇ ਪੰਜ ਆੜ੍ਹਤੀਏ ਪੰਜਾਬ ਦੇ ਵਿੱਚੋਂ ਉਹਨਾਂ ਨੇ ਇਨਕਮ ਟੈਕਸ ਦੇ ਰੇਡ ਕੀਤੇ ਵੀ ਤੁਸੀਂ ਕਿਸਾਨਾਂ ਦੀ ਮਦਦ ਕਰਦੇ ਹੋ। ਸਾਨੂੰ ਚਾਹੇ ਜਿੰਨੇ ਮਰਜ਼ੀ ਰੇਡ ਹੋ ਜਾਣ, ਅਸੀਂ ਕਿਸਾਨਾਂ ਨੂੰ ਨਹੀਂ ਛੱਡ ਸਕਦੇ। ਕਿਸਾਨਾਂ ਨੂੰ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਕਿਸਾਨ ਸਾਡੇ ਸਿਰ ਤੇ ਹੱਥ ਰੱਖਣ, ਸਾਡਾ ਹੜਤਾਲ ਸਾਥ ਦੇਣ। ਇਹ ਬਾਸਮਤੀ 1509 ਤੇ ਵਿਕਣੀ ਵਿਕਣੀ ਹੈ, 4 ਦਿਨ ਪਿੱਛੋਂ ਵਿਕ ਜੂ, ਅੱਗੋਂ ਵਿਕ ਜੂਗੀ। ਆਪਾਂ ਵੇਖਦੇ ਹਾਂ ਜਦੋਂ ਬਾਰਿਸ਼ ਹੋ ਜਾਂਦੀ, 4-4 ਦਿਨ ਮੰਡੀਆਂ ਨਹੀਂ ਚੱਲਦੀਆਂ, ਉਦੋਂ ਵੀ ਗੁਜ਼ਾਰਾ ਕਰਦੇ ਹਾਂ, ਕਿਉਂਕਿ ਉਹ ਰੱਬ ਦੀ ਮਾਰ ਹੁੰਦੀ ਹੈ ਤੇ ਬੰਦੇ ਨੂੰ ਬੰਦੇ ਦਾ ਸਾਥ ਦੇਣਾ ਚਾਹੀਦਾ। ਇਹ ਬੇਨਤੀਆਂ ਕਰਨ ਵਾਸਤੇ ਅੱਜ ਤਰਨ ਤਾਰਨ ਦੀ ਮੰਡੀ ਦੇ ਵਿੱਚ ਮੈਂ
ਪੰਜਾਬ ਸਰਕਾਰ ਨਾਲ ਤੁਹਾਡਾ ਕਿੰਨਾ ਬਕਾਇਆ ਲਗਭਗ ਸਾਰਾ?
ਦੇਖੋ, ਸਾਡਾ ਜੇ ਪੰਜਾਬ ਮੰਡੀ ਬੋਰਡ ਦੇ ਐਕਟ ਦੇ ਮੁਤਾਬਕ APMC act ਹੈ, ਜਿਹਦੇ ਵਿੱਚ 2.5% ਆੜਤ ਹੈ ਤੇ ਸਾਨੂੰ ਮਿਲ ਰਿਹਾ 46 ਰੁਪਏ, ਅੱਜ 2 ਰੁਪਏ ਤੋਂ ਘੱਟ ਮਿਲ ਰਹੀ ਹੈ। ਉਹਦਾ ਬਕਾਇਆ ਸਾਰਾ ਸਰਕਾਰ ਵੱਲ ਹੀ ਹੈ, ਕਿਉਂਕਿ ਅਸੀਂ ਤਾਂ ਮਾਰਕੀਟ ਕਮੇਟੀ ਦੇ ਲਾਇਸੈਂਸੀ ਹੈ, ਅਸੀਂ ਗਵਰਨਮੈਂਟ ਆਫ ਇੰਡੀਆ ਦੇ ਲਾਇਸੈਂਸੀ ਨਹੀਂ। ਇਹ ਠੀਕ ਹੈ ਕਿ ਦੇਣੇ ਗਵਰਨਮੈਂਟ ਆਫ ਇੰਡੀਆ ਨੇ। ਹੁਣ ਆਪਾਂ ਕਿਸੇ ਤੋਂ ਪੈਸੇ ਫੜ ਲਈਏ ਤੇ ਕਹੀਏ ਮੈਨੂੰ ਫਲਾਣੇ ਦੇ ਆਉਣਗੇ ਮੈਂ ਦੇਊਂਗਾ, ਮੈਂ ਤਾਂ ਜਿਹਤੋਂ ਲੈਣੇ ਉਹ ਤੋਂ ਲੈਣੇ, ਤੇ ਪੰਜਾਬ ਸਰਕਾਰ ਤੋਂ ਲੈਣੇ ਆ, ਉਹਦਾ ਦਿੱਤੇ ਨਹੀਂ ਜਾ ਸਕਦੇ। ਮੈਨੂੰ ਸਮਝਦਾ 1000-1200 ਕਰੋੜ ਬਣ ਗਿਆ, ਪਰ ਅਸੀਂ ਤਾਂ ਸਰਕਾਰ ਨੂੰ ਇਹ ਕਿਹਾ ਪਿਛਲਾ ਬਾਅਦ ਚ ਲੜਾਈ ਲੜ ਲਾਂਗੇ, ਅੱਜ ਝੋਨੇ ਤੇ ਸਾਨੂੰ ਦੇ ਦਿਆ ਜੇ 2.5% ਪੂਰੇ, ਪਿਛਲੇ ਅਸੀਂ ਤੁਹਾਡੇ ਤੋਂ ਨਹੀਂ ਮੰਗਦੇ, ਜੋ ਹੋਊਗਾ ਵੇਖੀ ਜਾਊ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨਦੇ, ਅਗਲਾ ਐਕਸ਼ਨ ਕੀ?
ਸਾਡੇ ਕੋਲ ਤਾਂ ਫਿਰ ਇੱਕੋ ਹੀ ਹਥਿਆਰ ਆ ਵੀ ਅਸੀਂ ਮੰਡੀਆਂ ਬੰਦ ਰੱਖਾਂਗੇ ਤੇ ਕਿਸਾਨ ਜਦੋਂ ਪਰੇਸ਼ਾਨ ਹੋਏਗਾ ਉਹ ਸਾਡਾ ਸਾਥ ਦੇਵੇਗਾ, ਉਹ ਸੜਕਾਂ ਤੇ ਆਊਗਾ। ਫਿਰ ਸਰਕਾਰ ਦੀ ਜ਼ਿੰਮੇਵਾਰੀ ਹੈ, ਸਾਡੀ ਇਹ ਤਾਂ ਆਪਦੀ ਮੰਗ ਮੰਗਣੀ ਹੈ, ਸਾਡਾ ਅਧਿਕਾਰ ਹੈ। ਅਸੀਂ ਕੋਈ ਨਜਾਇਜ਼ ਨਹੀਂ ਮੰਗਦੇ। ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਤੁਹਾਨੂੰ ਲੋੜ ਹੈ ਤੇ ਅਸੀਂ ਤੁਹਾਡੇ ਤੋਂ ਕੋਈ ਫਾਲਤੂ ਮੰਗਦੇ, ਜੋ ਸਾਡਾ ਹੈਗਾ ਸਾਨੂੰ ਦੇ ਦੇਣ ਬਸ।
ਕਿੰਨੀਆਂ ਮੰਡੀਆਂ ਨੇ ਪੰਜਾਬ ਤੁਹਾਡੇ ਸਾਥ ਤੇ ਜੀ ਤੇ ਕਿੰਨੇ ਆੜ੍ਹਤ ਯੂਨੀਅਨ?
ਅੱਜ ਪੰਜਾਬ ਪੂਰੇ ਦੀਆਂ ਮੰਡੀਆਂ ਕੱਲ੍ਹ ਵੀ ਸਾਰਾ ਦਿਨ, ਅੱਜ ਵੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੰਮ੍ਰਿਤਸਰ ਮੰਡੀ, ਤਰਨਤਾਰਨ ਮੰਡੀ, ਜੰਡਿਆਲਾ, ਮਾਝੇ ਦੀਆਂ ਮੰਡੀਆਂ, ਉਧਰ ਮੌੜ ਮੰਡੀ, ਜਗਰਾਉਂ ਮੰਡੀ, ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਸਾਰੀਆਂ ਮੰਡੀਆਂ ਦੇ ਵਿੱਚ ਅਰਾਈਵਲ ਬਾਸਮਤੀ ਦੀ ਬੇਤਹਾਸ਼ਾ ਆ ਰਹੀ ਹੈ। ਝੋਨਾ ਵੀ ਬਹੁਤ ਸਾਰੀਆਂ ਮੰਡੀਆਂ ਦੁਆਬੇ, ਸੁਲਤਾਨਪੁਰ, ਕਪੂਰਥਲੇ ਆਉਂਦਾ ਪਿਆ, ਸਾਰੇ ਬੰਦ ਨੇ। ਜਿਹੜਾ ਤੁਸੀਂ ਸਰਕਾਰ ਨੇ ਕੱਲ੍ਹ ਕੀ ਕੀਤਾ, ਬੜੀ ਆਪਦੀ ਸ਼ੇਖੀ ਮਾਰੀ ਮੰਤਰੀ ਜੀ ਨੇ, ਅਸੀਂ 4 ਮੰਡੀਆਂ 'ਚ ਝੋਨਾ ਖਰੀਦ ਲਿਆ ਤੇ 2 ਘੰਟੇ ਪਹਿਲਾਂ ਬਿਆਨ ਦਿੰਦੇ ਵੀ ਅਸੀਂ 2500 ਮੰਡੀਆਂ ਬਣਾਈਆਂ। ਯਾਰ, 2500 ਮੰਡੀ 'ਚ ਤੁਹਾਡੀ 4 ਮੰਡੀਆਂ ਤੁਹਾਡੇ ਕਹਿਣ ਤੇ ਚੱਲੀਆਂ, ਕੀ ਬਹਾਦਰੀ ਹੈ ਤੁਹਾਡੀ? ਤੁਸੀਂ ਸਰਕਾਰ ਹੋ, ਤੁਸੀਂ ਤਾਂ 4000 ਵੀ ਚਲਾ ਸਕਦੇ ਹੋ ਡੰਡੇ ਨਾਲ, ਪੁਲਿਸ ਨਾਲ, ਸਰਕਾਰਾਂ ਨਾਲ ਡਰਾ ਧਮਕਾ ਕੇ। ਇਹ ਕੋਈ ਗੱਲ ਥੋੜ੍ਹੀ ਹੈ। ਆਪਾਂ ਲੋਕਾਂ ਦੀ ਗੱਲ ਸੁਣਨ ਦੀ ਬਜਾਏ ਧੱਕਾ ਕਰੀਏ, ਐਮਐਲਏ ਨੂੰ ਡਿਊਟੀਆਂ ਲਾਈਏ। ਮੈਂ ਧੰਨਵਾਦੀ ਐਮਐਲਏ ਸਾਹਿਬਾਨ ਦਾ, ਸਰਕਾਰ ਵੱਲੋਂ ਮੈਸੇਜ ਆਇਆ ਵੀ ਐਮਐਲਏ ਆਪਦੇ ਮੰਡੀ ਪ੍ਰਧਾਨਾਂ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਬਣਾਏ ਹੋਏ ਆ ਸਾਡੇ ਸਾਥੀ ਨੇ, ਵੀ ਤੁਸੀਂ ਇਹ ਮੰਡੀਆਂ ਖੁਲਾਓ। ਲੇਕਿਨ ਉਹਨਾਂ ਨੇ ਕਿਹਾ ਵੀ ਅਸੀਂ ਪਹਿਲਾਂ ਮੰਡੀ ਦੇ ਪ੍ਰਧਾਨ ਹੈ, ਸਿਆਸੀ ਪਾਰਟੀ ਉਦੋਂ ਹੈ ਜਿੱਦਣ ਤੁਹਾਡਾ ਇਲੈਕਸ਼ਨ ਆਏਗਾ, ਵੋਟ ਨੋਟ ਸਪੋਰਟ ਦਿਆਂਗੇ, ਬਟ ਆੜ੍ਹਤੀਆਂ ਦੇ ਅਸੀਂ ਹਿੱਤਾਂ ਤੋਂ ਬਾਹਰ ਨਹੀਂ ਜਾ ਸਕਦੇ। ਆ ਰਹੇ ਆ, ਉਹਨਾਂ ਦੇ ਫੋਨ ਆਇਆ ਵੀ ਆਪਾਂ ਕਿਸਾਨਾਂ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਹਨੂੰ ਵਾਪਸ ਲਈਏ। ਅਸੀਂ ਕਿਹਾ ਸਾਨੂੰ ਦੱਸੋ ਦਿੰਨੇ ਕੀ ਹੋ? ਸਾਡੀਆਂ 10 ਮੰਗਾਂ ਨੇ, ਅਸੀਂ 5, 7, 8, 9 ਛੱਡ ਦਿੰਦੇ, ਇੱਕ ਸਾਡੀ ਪੂਰੀ ਕਰ ਦਿਓ ਵੀ ਕਮਿਸ਼ਨ ਸਾਡਾ 2.5% ਜਿਹੜਾ ਸਾਡਾ ਰਾਈਟ ਹੈ। ਇਸ਼ੂ ਕੀ ਹੈ ਕਿ 2019-20 ਦੇ ਵਿੱਚ ਸਾਡਾ ਕਮਿਸ਼ਨ 46 ਰੁਪਏ ਸਾਨੂੰ ਮਿਲਿਆ, ਅਗਲੇ ਸਾਲ 20-46 ਮਿਲਿਆ। ਸਾਨੂੰ ਜੇ ਪੁੱਛਿਆ ਸੀ ਵੀ ਇਹ ਕਿਉਂ ਸਾਨੂੰ ਘੱਟ ਦੇ ਰਹੇ ਹੋ, ਕਹਿੰਦੇ ਤੁਹਾਡਾ ਕਮਿਸ਼ਨ ਗਵਰਨਮੈਂਟ ਆਫ ਇੰਡੀਆ ਨੇ ਫਿਕਸ ਕਰਤਾ। ਅਸੀਂ ਉਹਨਾਂ ਨੂੰ ਕਈ ਵਾਰੀ ਸਵਾਲ ਕੀਤੇ ਆ, ਗਵਰਨਮੈਂਟ ਆਫ ਇੰਡੀਆ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਵੀ ਸਾਨੂੰ ਇਹ ਦੱਸੋ ਕੋਈ ਬੰਦਾ ਹੈਗਾ ਜਿਹੜਾ 20-21 ਜਿੰਨੀ ਤਨਖਾਹ ਲੈਂਦਾ ਸੀ, 19-20 ਜਿਹੜੀ ਤਨਖਾਹ ਲੈਂਦਾ ਸੀ ਜਾਂ 24-25 ਲਊਗਾ? ਸਾਡੇ ਅਕਾਊਂਟੈਂਟ ਸਾਹਿਬਾਨ ਨੇ ਹਰ ਸਾਲ 31 ਮਾਰਚ ਨੂੰ ਤਨਖਾਹ ਵਧਾਉਣੀ ਤੇ ਭਾਈ ਮੈਂ ਦੁਕਾਨ ਚੇਂਜ ਕਰੂੰਗਾ। ਤੇ ਅਸੀਂ ਕੰਮ ਤੁਹਾਡੇ ਕੋਲ ਇੰਨਾ ਕਰਦੇ ਹਾਂ, ਤੁਹਾਨੂੰ ਵੀ ਪਤਾ, ਮੈਂ ਪ੍ਰੈਸ ਵਾਲਿਆਂ ਨੂੰ ਪੁੱਛਦਾ ਵੀ ਰਾਤ ਨੂੰ 12 ਵਜੇ ਸਾਡਾ ਮਾਲਕ ਆੜ੍ਹਤੀ ਹੈ ਮੰਡੀ 'ਚ, ਸਵੇਰੇ 5 ਵਜੇ ਵੀ ਮੰਡੀ 'ਚ, ਚਾਹੇ ਬਜ਼ੁਰਗ ਹੈ ਚਾਹੇ ਕੋਈ ਨੌਜਵਾਨ ਹੈ। ਕਿਉਂ? ਅਸੀਂ ਕਿਸਾਨ ਦੇ ਹਿੱਤਾਂ ਵਾਸਤੇ, ਆਪਦੀ ਰੋਟੀ ਰੋਜੀ ਵਾਸਤੇ ਮਿਹਨਤ ਕਰਨਾ ਸਾਡਾ ਫਰਜ਼ ਹੈ, ਪਰ ਸਾਡਾ ਮਿਹਨਤਾਨਾ ਨਹੀਂ ਮਿਲ ਰਿਹਾ। ਆਹ ਜਿਹੜੇ ਟੈਂਡਰ ਪਾਉਂਦੇ ਨੇ, ਇਹ ਸਾਰੇ ਪਹਿਲੀਆਂ ਸਰਕਾਰਾਂ ਦੇ ਵਿੱਚ ਚਹੇਤੇ ਸੀਗੇ, ਹੁਣ ਦੀਆਂ ਸਰਕਾਰਾਂ ਦੇ ਵਿੱਚ ਚਹੇਤੇ ਆ। ਉਹ ਟੈਂਡਰ ਲੈ ਕੇ ਖਹਿੜਾ ਛੱਡ ਦਿੰਦੇ ਆ। ਜੇ ਸਰਕਾਰ ਨੂੰ ਕਹੀਦਾ, ਉਹ ਕਹਿੰਦੇ ਤੁਸੀਂ ਲੈ ਲਓ, ਲਿਆ ਹੁੰਦਾ ਉਹਨਾਂ ਨੇ 35-40% ਬਾਬਤੇ, ਜਿਹੜਾ ਵਾਰਾ ਨਹੀਂ ਖਾਂਦਾ। ਤੇ ਇਸ ਕਰਕੇ ਉਹ ਸਾਨੂੰ ਫਿਰ ਜ਼ਬਰਦਸਤੀ ਜਾਂ ਸਾਨੂੰ ਮਤਲਬ ਇੱਕ ਨਜਾਇਜ਼ ਫਾਇਦਾ ਉਠਾ ਕੇ ਸਾਨੂੰ ਉਹ ਟੈਂਡਰ ਦੇ ਦਿੰਦੇ ਆ, ਉਹ ਸਾਨੂੰ ਮਤਲਬ ਅੱਧੇ ਪੈਸੇ ਨਹੀਂ ਮਿਲਦੇ। ਜਦ ਕਿ ਜਦੋਂ ਗਵਰਨਮੈਂਟ ਆਫ ਇੰਡੀਆ ਨੇ ਪੈਸੇ ਦੇਣੇ ਆ, ਉਹ 90% ਬਾਬਤੇ ਦੇਣੇ ਆ। ਠੇਕੇਦਾਰ 45 ਤੇ 25 ਤੇ 30 ਤੇ ਟੈਂਡਰ ਪਾਉਂਦੇ ਕਿਉਂ? ਉਹਨੂੰ ਪਤਾ ਸੀ ਦੇਣੇ ਹੀ ਕੁਛ ਨਹੀਂ। ਇਸ ਕਰਕੇ ਇਹ ਮੁੱਦੇ ਜਿਹੜੇ ਸਰਕਾਰ ਨਾਲ ਰਿਲੇਟਡ ਪੰਜਾਬ ਨਾਲ, ਉਹ ਵੀ ਹੱਲ ਨਹੀਂ ਹੋ ਰਹੇ। ਸਰਕਾਰ, ਕੇਂਦਰ ਸਰਕਾਰ ਤਾਂ ਕਹਿੰਦੀ ਨਹੀਂ ਵੀ 90% ਤੇ ਪਾਓ ਜਾਂ 35 ਤੇ ਪਾਓ, 90% ਸ਼ਡਿਊਲ ਦਿੱਤਾ ਪਿਆ, ਉਹ ਵੀ ਪੰਜਾਬ ਸਰਕਾਰ ਨੇ ਦਿੱਤਾ। ਇਹੋ ਜਿਹੇ ਕਈ ਮਾਰਾਂ ਨੇ। EPF ਦਾ ਸਾਡਾ 50 ਕਰੋੜ ਰੁਪਏ FCI ਲਈ ਖੜਾ। FCI ਸਾਰੇ ਪੰਜਾਬ ਦੇ ਅਨਾਜ ਦਾ 2-3% ਖਰੀਦਦੀ ਹੈ, 50 ਕਰੋੜ ਸਾਡਾ ਮਾਰੀ ਫਿਰਦੀ ਹੈ, ਪੰਜਾਬ ਸਰਕਾਰ ਨੂੰ ਕਹਿੰਦੀ ਕੁਛ ਨਹੀਂ।
ਇਸ ਕਰਕੇ ਇਹੋ ਜਿਹੇ ਕਈ ਮੁੱਦੇ ਨੇ, ਤਾਂ ਉਹਦੇ ਵਾਸਤੇ ਅਸੀਂ ਪੰਜਾਬ ਦੀਆਂ ਮੰਡੀਆਂ 1 ਅਕਤੂਬਰ ਤੋਂ ਬੰਦ ਕੀਤੀਆਂ। ਅੱਜ ਅਸੀਂ ਤਰਨਤਾਰਨ ਮੰਡੀ ਦੇ ਵਿੱਚ ਆਣ ਕੇ ਪ੍ਰਧਾਨ ਸਾਹਿਬਾਨ ਨੂੰ, ਰਟੌਲ ਸਾਹਿਬ ਨੇ, ਜਵੰਦਾ ਜੀ, ਸਾਡੇ ਦਿਲਬਾਗ ਜੀ ਪ੍ਰਧਾਨ ਜੀ ਬੈਠੇ ਆ, ਸਾਡੇ ਪੰਜਾਬ ਦੇ ਲੇਬਰ ਯੂਨੀਅਨ ਦੇ ਪ੍ਰਧਾਨ ਬੈਠੇ ਰਕੇਸ਼ ਤੁਲੀ ਜੀ ਅੰਮ੍ਰਿਤਸਰ ਤੋਂ, ਇਹਨਾਂ ਵੀ 1 ਅਕਤੂਬਰ ਤੋਂ ਹੜਤਾਲ ਕੀਤੀ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਹੈ ਸਰਦਾਰ ਕੁਲਦੀਪ ਸਿੰਘ ਜੀ, ਕੁਲਵੀਰ ਸਿੰਘ ਜੀ, ਇਹ 2-3 ਮਹੀਨੇ ਤੋਂ ਇਸੇ ਕੰਮ ਤੇ ਲੱਗੇ ਆ ਵੀ ਆਪਾਂ ਆੜ੍ਹਤੀਆਂ ਨੂੰ ਬਚਾਉਣਾ ਹੈ। ਹੁਣ ਜਿੱਦਣ ਦੀ ਐਜੀਟੇਸ਼ਨ ਚੱਲੀ ਹੈ, ਪੂਰੇ ਪੰਜਾਬ 'ਚ ਲੋਕਾਂ ਨੂੰ ਹੱਥ ਜੋੜਦੇ ਪਏ, ਰਿਕੁਐਸਟ ਕਰਦੇ ਪਏ ਇਹਨਾਂ ਦੇ ਸਾਥੀ ਪੂਰਾ ਭਿੱਖੀਵਿੰਡ, ਖਾਲੜਾ, ਅਮਰਕੋਟ। ਅੱਜ ਸਵੇਰੇ ਇਹਨਾਂ ਹਰੀਕੇ ਮੀਟਿੰਗ ਕੀਤੀ, ਮੈਂ ਥੋੜ੍ਹਾ ਲੇਟ ਹੋ ਗਿਆ, ਤਬੀਅਤ ਖਰਾਬ ਸੀ। ਉੱਥੋਂ ਹਰੀਕੇ ਤੋਂ ਕਾਫਲੇ ਰੂਪ 'ਚ ਇੱਥੇ ਆਏ ਆ। ਕੱਲ੍ਹ ਦਾ ਪ੍ਰੋਗਰਾਮ ਵੀ ਬਣਾਈ ਬੈਠੇ ਆ। ਮੈਂ ਕੱਲ੍ਹ ਵੀ ਨਹੀਂ ਜਾ ਸਕਿਆ ਪਹਿਲੀ ਤਰੀਕ ਨੂੰ ਇਹਨਾਂ ਨਾਲ, ਕਿਉਂਕਿ ਚੰਡੀਗੜ੍ਹ ਜਾਣਾ ਪਿਆ। ਹੁਣ ਵੀ ਇਹਨਾਂ ਦੀ ਗੱਡੀ 'ਚ ਬੈਠਿਆ, ਬਾਰ-ਬਾਰ ਟੈਲੀਫੋਨ ਆਏ ਦੇ ਕੱਲ੍ਹ ਚੰਡੀਗੜ੍ਹ ਆਓ। ਜੇ ਚੰਡੀਗੜ੍ਹ ਜਾਣਾ ਪਿਆ, ਹੋ ਸਕਦਾ ਮੈਨੂੰ ਕੱਲ੍ਹ ਵੀ ਮੀਟਿੰਗ ਇਹਨਾਂ ਦੀ ਨਾ ਅਟੈਂਡ ਕਰਨੀ ਪਵੇ। ਸੋ ਸਾਡੀ ਪੰਜਾਬ ਸਰਕਾਰ ਅੱਗੇ ਬੇਨਤੀ ਹੈ, ਅਸੀਂ ਕਿਸਾਨ ਦੇ ਹਿਤੈਸ਼ੀ ਹੈ, ਪੰਜਾਬ ਸਰਕਾਰ ਵੀ ਕਿਸਾਨਾਂ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਾਡਾ ਜਿਹੜੇ ਆ ਮੰਗਾਂ ਮੰਨੇ। ਅੱਜ ਹਾਲਾਤ ਕੀ ਹੈ, ਪੰਜਾਬ ਦੇ ਕਿਸੇ ਰਾਈਸ ਮਿਲ ਨੇ ਅੱਜ ਤੱਕ ਐਗਰੀਮੈਂਟ ਨਹੀਂ ਕੀਤਾ। ਅਸੀਂ ਹੜਤਾਲ ਖੋਲ੍ਹ ਵੀ ਦਿੰਦੇ ਹਾਂ, ਤਾਂ ਇਹ ਮੈਂ ਸਮਝਦਾ ਵੀ ਮਰਿਆ ਸੱਪ ਗਲ 'ਚ ਪੈਣਾ। ਕਿਉਂ? ਪਿਛਲੀ ਵਾਰੀ ਮਾਝੇ ਜਿੱਥੇ ਮੈਂ ਮੰਡੀਆਂ 'ਚ ਬੈਠਾ, ਇਹਨਾਂ ਦੇ ਆੜ੍ਹਤੀਆਂ ਨੇ ਹੜਤਾਲ 'ਚ ਝੋਨਾ ਭਰਤਾ, ਰਾਈਸ ਮਿਲਾਂ ਦੀ ਹੜਤਾਲ ਸੀ। ਉਹ ਤੋਂ ਬਾਅਦ 250-300 ਰੁਪਏ ਵੱਟਾ ਲਾ ਕੇ ਝੋਨਾ ਚੁਕਾਇਆ। ਕਿਸਾਨ ਤਾਂ ਝੋਨਾ ਤੋਲ ਕੇ ਤੁਰ ਗਏ, ਮਰ ਗਏ ਆੜ੍ਹਤੀਏ 45 ਲਏ ਤੇ 245 ਦਿੱਤੇ, ਟਰੱਕਾਂ ਦਾ ਕਿਰਾਇਆ ਕੋਲੋਂ ਦਿੱਤਾ। ਤੇ ਜੇ ਉਹ ਝੋਨਾ ਭਰ ਲੈਣੇ, ਸਰਕਾਰ ਸਾਨੂੰ ਦੱਸੇ ਵੀ ਜਾਣਾ ਕਿੱਥੇ ਆ, ਉਹ ਕੋਈ ਜਵਾਬ ਨਹੀਂ, ਕਿਉਂਕਿ ਸ਼ੈਲਰ ਨਾਲ ਐਗਰੀਮੈਂਟ ਨਹੀਂ। ਇਸ ਕਰਕੇ ਮੈਂ ਆਪਣੇ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਹਾਂ, ਇਸ ਜਿਹੜਾ ਇਹ ਇੱਕ ਮੱਕੜ ਜਾਲ ਬੁਣਿਆ ਜਾ ਰਿਹਾ ਵੀ ਤੁਸੀਂ ਮੰਡੀਆਂ 'ਚ ਮਾਲ ਭਰ ਦਿਓ, ਅਸੀਂ ਵਾਹਵਾ ਵਾਹ ਕਰਾ ਲਈਏ ਕਿਸਾਨਾਂ ਦੇ ਤੇ ਮਰ ਜਾਣ ਆੜ੍ਹਤੀਏ ਮਜ਼ਦੂਰ, ਕਿਉਂਕਿ ਮਜ਼ਦੂਰ ਇਸ ਤਰ੍ਹਾਂ ਮਰਨਾ। ਇੱਕ ਤਾਂ ਮਜ਼ਦੂਰੀ ਮਜ਼ਦੂਰਾਂ ਦੀ ਘੱਟ ਮਿਲ ਰਹੀ ਹੈ, ਹਰ ਵਾਰੀ 8 ਰੁਪਏ 5 ਰੁਪਏ ਵਧਾ ਦਿੰਦੇ ਆ। ਦੂਜੀ ਗੱਲ ਇਹ ਰਾਖੀ ਮਜ਼ਦੂਰ ਨੂੰ ਕਰਨੀ ਪੈਣੀ।